ਉਹ ਉੱਪਰ ਗਿਆ ਵਾ।
ਨਹੀਂ
ਨਹੀਂ ਕਰਦੇ, ਨਹੀਂ। ਅਰੇ ਤਾਂ ਬਸ ਸੁਧਰ ਕੇ ਜਾਵਾਂਗੇ।
ਸੁਧਰ ਕੇ ਜਾਵਾਂਗੇ।
ਨਹੀਂ, ਵਧੀਆ ਨਾ ਸੈਂਟਰ?
ਵਧੀਆ ਸਰ, ਇਹ ਜਿਹਾ ਸੈਂਟਰ ਕਿਤੇ ਕਿਤੇ ਨਹੀਂ ਮਿਲਦਾ ਘਰ ਆਣ ਕੇ।
ਹਾਂਜੀ ਹਾਂਜੀ, ਬਹੁਤ ਵਧੀਆ ਸਰ ਜੀ, ਤੁਸੀਂ ਸਾਡੀ ਜ਼ਿੰਦਗੀ ਸੁਧਾਰ।
ਮੇਰੀ ਗੱਲ ਹੁਣ ਧਿਆਨ ਨਾਲ, ਚੁੱਪ ਹੋ ਜਾਓ, ਹੁਣ ਬੋਲਣਾ ਨਹੀਂ ਵਿੱਚ। ਇੱਕ ਹੀ ਨਹੀਂ ਰਹਿਣ ਨੂੰ ਮਿਲ ਰਿਹਾ, ਖਾਣ ਨੂੰ ਮਿਲ ਰਿਹਾ, ਵਧੀਆ ਪੱਖੇ ਲੱਗੇ।
ਨਹੀਂ ਸਰ।
ਨਸ਼ਾ ਕਰਕੇ ਤੁਹਾਡੀ ਜ਼ਿੰਦਗੀ ਬਰਬਾਦ ਹੁੰਦੀ ਹੈ ਨਾ।
ਹਾਂਜੀ ਸਰ।
ਬਾਕੀ ਆਪਣੇ ਦੋਸਤਾਂ ਨੂੰ ਵੀ ਦੱਸੋ ਵੀ ਤੁਸੀਂ ਨਸ਼ਾ ਨਹੀਂ ਕਰਨਾ।
ਨਹੀਂ ਕਰਨਾ।
ਕਿਸੇ ਨੂੰ ਵੀ ਆਪਣੇ ਤੁਹਾਡੇ ਜਿਹੜਾ ਹੋਰ ਕੋਈ ਤੁਹਾਡਾ ਨਾਲ ਦਾ ਸਾਥੀ ਹੈ, ਉਹਨੂੰ ਵੀ ਦੱਸੋ ਵੀ ਤੁਸੀਂ ਆ ਕੇ ਇੱਥੇ ਦਾਖਲ ਹੋ ਜਾਓ ਤੇ ਨਸ਼ਾ ਛੱਡ ਦਿਓ ਤੇ ਗਾਂਹ ਵਾਸਤੇ ਨਾ ਨਸ਼ਾ ਕਰੋ, ਔਰ ਤੁਸੀਂ ਵੀ ਨਸ਼ਾ ਹੁਣ ਨਹੀਂ ਕਰਨਾ, ਠੀਕ ਆ?
ਠੀਕ ਹੈ।
ਇਸ ਚੀਜ਼ ਦਾ ਬਿਲਕੁਲ ਖਿਆਲ ਰੱਖੋ ਔਰ ਤੁਸੀਂ ਸਾਡੇ ਬੱਚੇ ਹੋ, ਠੀਕ ਆ?
ਬਹੁਤ ਵਧੀਆ
ਠੀਕ ਆ, ਬਸ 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 ਬਸ।
ਇੱਕ ਵਾਰੀ ਮਾਫ ਕਰ ਦਿਓ, ਗਾਂਹ ਤੋਂ ਨਹੀਂ ਕਦੀ ਕਰਾਂਗੇ।
ਸਰ ਜੀ, ਸਾਨੂੰ ਇੱਕ ਨਵੀਂ ਲਾਈਫ ਦਿੱਤੀ।
ਨਹੀਂ, ਤੁਹਾਨੂੰ ਨਵੀਂ ਲਾਈਫ ਮਿਲੀ ਹੈ ਨਾ,
ਹਾਂਜੀ
ਹਾਂਜੀ, ਇਹ ਘਰ ਹੈ, ਇਹ ਘਰ ਵਾਂਗ ਆ ਸਰ ਜੀ ਸਾਡੇ।
ਪਰ ਸਾਡਾ ਸਹਿਯੋਗ ਕਰੋ ਨਾ ਰੈੱਡ ਕਰਾਸ ਨਸ਼ਾ ਛੁਡਾਓ ਕੇਂਦਰ ਦਾ। ਘਰ ਤੋਂ ਬਾਅਦ ਮੇਰੇ ਮੇਰੇ ਘਰ 'ਚ ਇੰਨੀ ਫੈਸਿਲਿਟੀ ਨਹੀਂ ਜਿੰਨੀਆਂ ਮੈਂ ਇੱਥੇ ਦਿੱਤੀਆਂ।
ਹਾਂਜੀ ਹਾਂਜੀ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਜਿੰਮ ਦਿੱਤੀ ਹੈ, ਲਾਇਬ੍ਰੇਰੀ ਦਿੱਤੀ ਹੈ, ਫਿਲਮਾਂ।
ਟਾਈਮ ਨਾਲ ਰੋਟੀ, ਟਾਈਮ ਨਾਲ ਚਾਹ, ਸਭ ਕੁਛ।
ਅੱਜ ਅੱਜ ਪਿਕਚਰ ਦੇਖੀ ਤੁਸੀਂ?
ਹਾਂਜੀ ਹਾਂਜੀ ਹਾਂਜੀ, ਉੱਥੇ ਬੈਠੇ ਸਾਰੇ।
ਹਾਂ, ਤੇ ਹੁਣ ਰਸਤਾ ਤੇ ਜ਼ਿਆਦਾ ਤੁਹਾਡੇ ਕੋਲ।
ਹਾਂਜੀ, ਦਿੱਤੀ ਹੈ ਤੂੰ।
ਬਹੁਤ ਵਧੀਆ
ਅੱਜ ਅੱਜ ਕੜਾਹ ਤੁਹਾਨੂੰ ਦੇ ਰਹੇ ਹਾਂ ਵੀ ਮੌਸਮ ਠੀਕ ਹੋ ਰਿਹਾ ਹੈ, ਇਸ ਕਰਕੇ
ਹਾਂਜੀ,
ਸਰ ਜੀ, ਸਾਡੀਆਂ ਮਾਵਾਂ ਤੁਹਾਨੂੰ ਦੁਆਵਾਂ ਦੇਣਗੀਆਂ ਸਰ, ਕਿਉਂਕਿ ਸਾਡੇ ਮਾਤਾ ਸਾਡੇ ਤੋਂ ਇਲਾਵਾ ਕੋਈ ਸਹਾਰਾ ਨਹੀਂ ਹੈਗਾ, ਡੈਡੀ ਸਾਡੇ ਹੈ ਨਹੀਂ।
ਕੜਾਹ ਬਣਾ ਕੇ। ਤੁਸੀਂ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ
ਠੀਕ ਹੋ।
ਇਹੋ ਹੀ ਦੁਆਵਾਂ ਨੇ ਬਸ।
ਹੋ ਜਾਓ, ਇਹ ਇਹ ਹੀ ਮੇਰੇ ਵਾਸਤੇ, ਮੇਰੇ ਵਾਸਤੇ ਤੇ ਤੁਹਾਡੇ।
ਸਰ, ਮੈਂ ਕਿਹਾ ਤਾਂ ਮਹੀਨੇ ਦੇ ਕਾਇਮ ਹੋ ਜਾਣਾ ਵਾ
ਹਾਂ, ਤੁਹਾਡਾ ਤੁਹਾਡਾ ਪੰਜ ਪੰਜ ਕਿਲੋ, ਦਸ ਦਸ ਕਿਲੋ ਭਾਰ ਘਟਾ ਕੇ
ਬਾਕੀ ਸਾਡੇ ਐਚ ਐਸ ਐਸ ਐਚ ਸਾਹਿਬ ਬਹੁਤ ਵਧੀਆ ਬੰਦੇ ਨੇ,
ਹਾਂ
ਭੇਜਿਆ।
ਇਹ ਸਾਥ ਦਿੰਦੇ ਸਰ।
ਸਰ, ਸਾਰੇ ਨੇ ਕਹਿੰਦੇ ਕਹਿੰਦੇ ਤੁਹਾਡਾ ਸੱਠ ਕਿਲੋ ਭਾਰ ਕਰਕੇ ਭੇਜਾਂਗੇ।
ਹਾਂ,
ਸਹੀ ਗੱਲ ਹੈ, ਬਹੁਤ ਬਹੁਤ ਸ਼ੁਕਰੀਆ ਜੀ।
ਚਲੋ ਸ਼ਾਬਾਸ਼।
ਤਾੜੀਆਂ ਸਰ ਸਾਹਿਬ ਦੀਆਂ।
ਚੰਗਾ ਭਲਾ ਫੇਰ ਤੂੰ ਲੱਗ ਗਿਆ, ਫੇਰ ਛੱਡ ਗਿਆ, ਫੇਰ ਲੱਗ ਗਿਆ।
ਚਲੋ ਚਲੋ, ਉਹਨਾਂ ਨੇ ਛੱਡ ਦਿੱਤੀ।
ਇਹਨੂੰ ਅੱਗੇ ਕਰ।
ਕਹਿੰਦਾ ਮੇਰੀ ਘਰ ਦੀ ਆ।
ਉਹ ਤੇ ਤੂੰ ਵੀ ਉਹ ਵੀ ਉਹ ਵੀ ਤੇ ਪੀਂਦੀਆਂ ਨੇ।
ਉਹ ਜਿੱਤਨ ਤੇ ਹੈ ਹੀ।
ਹਾਂਜੀ ਸਰ, ਮੈਂ ਦੇਖੋ ਜੀ, ਚਿੱਟੇ ਦੀ ਲਤ ਲੱਗੀ ਸੀ ਜੀ, ਨਸ਼ਾ ਕਰਦੇ ਆਪਾਂ ਤੇ ਪੰਜ ਛੇ ਸਾਲ ਹੋ ਗਏ ਸਰ ਨਸ਼ਾ ਕਰਦੇ ਆ। ਇੱਕ ਦਿਨ ਐਸ ਐਚ ਓ ਸਾਹਿਬ ਨ- ਜਾ ਰਹੇ ਸੀ ਤੇ ਅਸੀਂ ਆਪਣੇ ਈ ਰਿਕਸ਼ਾ ਚਲਾਈਦਾ ਸ਼ਹਿਰ ਗੁਰਦਾਸਪੁਰ 'ਚ, ਤੇ ਸਾਨੂੰ ਕਰਦਿਆਂ ਦੇਖਿਆ ਐਸ ਐਚ ਓ ਸਾਹਿਬ ਨੇ ਤੇ ਸਾਨੂੰ ਫੜਿਆ ਤੇ ਘਰਦਿਆਂ ਦੇ ਘਰ ਖੜਿਆ ਸਾਡੇ, ਤੇ ਤੁਹਾਡੇ ਬੱਚੇ ਇਹ ਗਲਤ ਕੰਮ ਕਰ ਰਹੇ ਆ, ਦੱਸੋ ਕੀ ਕੀਤਾ ਜਾਏ ਇਹਨਾਂ ਦਾ। ਉਹਨਾਂ ਦੇ ਸਾਡੀ ਘਰਦਿਆਂ ਦੀ ਸਹਿਮਤੀ ਨਾਲ ਕਿ ਇਹਨਾਂ ਦੀ ਨਸ਼ਾ ਛਡਾਓ, ਸਾਡੇ ਘਰਦਿਆਂ ਦੀ ਸਹਿਮਤੀ ਦੇ ਨਾਲ ਸਾਨੂੰ ਇੱਥੇ ਲਿਆਇਆ ਕਿ ਨਸ਼ਾ ਤੁਹਾਡੇ ਛਡਾਇਆ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਮਿਲੇਗੀ। ਤੇ ਸਾਡੇ ਘਰਦਿਆਂ ਨੇ ਬਿਲਕੁਲ ਸਹਿਮਤ ਹੋ ਕੇ ਕਿ ਸਾਡੇ ਬੱਚੇ ਨਸ਼ੇ ਸੁਧਰ ਜਾਣ, ਐਸ ਐਚ ਓ ਸਾਹਿਬ ਨੇ ਮੌਕਾ ਦਿੱਤਾ ਸਾਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ। ਬਹੁਤ ਵਧੀਆ ਐਸ ਐਚ ਓ ਸਾਹਿਬ ਨੇ, ਇਹ ਸੈਂਟਰ ਬਹੁਤ ਵਧੀਆ, ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ। ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਵੀਰ ਸਾਡੇ ਵਾਂਗ ਦਲਦਲ 'ਚ ਫਸੇ ਨੇ, ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ ਨੇ ਜੀ। ਮੈਂ S S P S H O ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇੰਨੀ ਵਧੀਆ ਬੋਲੀ ਬਾਣੀ ਉਹਨਾਂ ਦੀ ਤੇ ਇੰਨਾ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆਂਦੇ, ਕੀ ਗੱਲ ਕਰਦੇ ਉਹਨਾਂ ਨਾਲ, ਕਿ ਤੁਹਾਡੇ ਨਾਲ ਕੋਈ ਕੁੱਟਮਾਰ ਨਹੀਂ ਕਰਦੇ, ਬਿਲਕੁਲ ਸਹੀ ਤਰੀਕੇ ਨਾਲ ਸਾਡਾ ਇਲਾਜ ਕਰਵਾ ਰਹੇ ਨੇ। ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇੱਥੇ, ਕਿਸੇ ਚੀਜ਼ ਦੀ ਤੰਗੀ ਨਹੀਂ ਹੈਗੀ। ਅਸੀਂ ਜੀ ਚਾਰ ਮੁੰਡੇ ਸੀ, ਚਾਰ ਜਣੇ ਕਰਦੇ ਸੀ ਇਕੱਠੇ ਤੇ ਸਾਡੇ ਫੈਮਿਲੀ ਦੇ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਕੇ ਜਾਣਾ। ਸਾਡੇ ਘ- ਘਰਦਿਆਂ ਦੇ ਨਾਲ ਨੂੰ ਸਹਿਮਤੀ ਹੈ। ਐਸਐਚਓ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਫੇਰ ਕਰੀ ਕਿ ਸਾਨੂੰ ਉਹਨਾਂ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸਾ ਲਿਆਂਦਾ ਸੈਂਟਰ 'ਚ।
ਅਸੀਂ ਹਾਂ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਸਰਦਾਰ ਗੁਰਮੀਤ ਸਿੰਘ ਐਸਐਚਓ ਇੰਸਪੈਕਟਰ ਜਿਹੜੇ ਇੱਥੇ ਲੱਗੇ ਨੇ ਪੁਲਿਸ ਸਟੇਸ਼ਨ ਸਿਟੀ ਗੁਰਦਾਸਪੁਰ, ਉਹ ਗਾਹੇ ਬਗਾਹੇ ਅੱਜ ਅਹ, ਚ- ਪੰਜ ਛੇ ਦਿਨ ਪਹਿਲਾਂ ਵੀ ਉਹ ਲਿਆਏ ਸੀ ਪੰਜ ਪੰਜ ਮੁੰਡੇ, ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ, ਉਹਨਾਂ ਦਾ ਨਸ਼ਾ ਛੁਡਾਉਣ ਵਾਸਤੇ। ਬੜਾ ਸ਼ਲਾਘਾਯੋਗ ਕਦਮ ਹੈ, ਇਹਨੂੰ ਸਾਰੀ ਸੁਸਾਇਟੀ ਐਪਰੀਸ਼ੀਏਟ ਕਰੇਗੀ ਵੀ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਸੀ, ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਗੇ ਪੁਲਿਸ ਕੀ ਕਰਦੀ ਸੀਗੀ? N D P S act ਥੱਲੇ ਕਰਦੀ ਸੀਗੀ, ਇਹ ਉਹਨਾਂ ਦੇ ਚਲਾਨ ਕਰਦੀ ਸੀਗੀ, ਉਹਨਾਂ ਨੂੰ ਅੰਦਰ ਭੇਜਦੀ, ਉਹ ਸਗੋਂ ਜ- ਜ਼ਿਆਦਾ ਬਦਮਾਸ਼ ਹੋ ਕੇ ਨਿਕਲਦੇ ਸੀ। ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ, ਬੜੀ ਅੱਛੀ ਸੋਚ ਹੈ, ਸ਼ਲਾਘਾਯੋਗ ਸੋ- ਸੋਚ ਹੈ, ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਅਹ, ਨਸ਼ਾ ਛੁਡਾਊ ਕੇਂਦਰ ਵਿੱਚ ਲਿਆ ਰਹੇ ਨੇ।
ਸਾਡੇ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਵਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ, ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ ਛੇ ਜਿਹੜੇ ਨਸ਼ਾ ਕਰਦੇ ਸੀਗੇ ਬੱਚੇ, ਉਹਨਾਂ ਨੂੰ ਦਾਖਲ ਕਰਾ ਚੁੱਕੇ ਹਾਂ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਜੀ। ਕੁਛ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਰਿਗਾਰਡਿੰਗ ਕਰਾਏ ਸੀ ਤੇ ਕੁਛ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ। ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਡਾ- ਸਾਡੇ ਜਿਹੜੇ ਡਾ- ਰਮੇਸ਼ ਮਹਾਜਨ ਜੀ ਨੇ, ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਊ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ। ਇਹ ਤਾਂ ਆਉਣ ਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ, ਫਿਰ ਉਹਨਾਂ ਦੇ ਪਰਿਵਾਰ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ, ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ ਛੇ ਬੱਚਿਆਂ ਨੂੰ। ਕੁਛ ਤਾਂ ਤਾਂ ਜਿੱਦਾਂ ਹੀ ਕਰਦੇ ਦਿਹਾੜੀ ਟੱਪਾ ਨੇ ਜੀ। ਇੱਕ ਜਿਹੜਾ ਵਾ ਸੀ ਉਹਦਾ ਫਾਦਰ ਖੇਤੀ ਕਰਦਾ ਸੀਗਾ, ਜਿਹਦਾ ਰਤੋਵਾਲ ਦਾ ਮੁੰਡਾ ਜਿਹੜਾ, ਤੇ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ।
ਇੱਥੇ ਜਿਹੜਾ ਇਹਨਾਂ ਦੀਆਂ ਜਿਹੜਾ ਖਰਚਾ ਜਿਹੜਾ ਫਿਰ।
ਉਹ ਸਾਰਾ ਜੀ ਇੱਥੇ ਰੈੱਡ ਕਰਾਸ ਵੱਲੋਂ ਕੀਤਾ ਜਾ ਰਿਹਾ ਜੀ। ਦੇਖੋ ਜੀ, ਮਾਪਿਆਂ ਨੂੰ ਇਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹੀਏ ਨੂੰ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ, ਉਹ ਨਾ ਹਾਈਡ ਕਰਦੇ ਨੇ, ਦੱਸਦੇ ਨੇ ਵੀ ਸਾਡੇ ਬੱਚੇ ਦਾ ਨਾਂ ਪਤਾ ਲੱਗੇ, ਪਰ ਉਹ ਕੀ ਹੁੰਦਾ ਵੀ ਉਹ ਦਿਨੋਂ ਦਿਨ ਨਸ਼ਾ ਕਰਦਾ ਵੱਧਦਾ ਜਾਂਦਾ ਤਾਂ ਨਾਲ ਹੋਰ ਵੀ ਜਿਹੜੇ ਅਹ, ਬੱਚੇ ਨੇ ਉਹਨਾਂ ਨੂੰ ਗੁਆਂਢੀ ਹੋ ਗਿਆ, ਹੋਰ ਹੋ ਗਿਆ, ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ, ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ।